ਸਤਿ ਸ੍ਰੀ ਅਕਾਲ ਦੋਸਤੋ, ਬਾਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਆਪਾਂ ਜਰਗ ਪਹੁੰਚੇ ਹੋਏ ਸੀਗੇ ਮੇਲੇ ਤੇ, ਤੇ ਇੱਥੇ ਬਾਈ ਖੜੇ ਨੇ ਬਿੰਜੋਕੇ ਵਾਲੇ ਤੇ ਬਾਈ ਫੌਜੀ।
ਫੜ ਲੈ ਇੱਕ ਹੋਰ ਬੱਕਰੀ ਨਾਲ ਇਹਦੇ।
ਇਹ ਜਿਹੜਾ ਵਿਚਾਲੇ ਖੜਾ ਮੁੰਡਾ, ਇਹ ਫੌਜ ਦੇ ਵਿੱਚ ਸੇਵਾ ਕਰਦਾਗਾ ਤੇ ਅੱਜ ਇਹ ਬੱਕਰੀਆਂ ਲੈ ਕੇ ਪਹੁੰਚਿਆ। ਸ਼ੌਂਕ ਇਹਨੂੰ ਪੂਰਾ ਗਾ ਬੱਕਰੀਆਂ ਦਾ, ਮਹਿੰਗੀ ਤੋਂ ਮਹਿੰਗੀ Bakri ਖਰੀਦਦਾ ਵੀ ਆ ਤੇ ਵੇਚਦਾ ਵੀ ਆ। ਕੀ ਹਾਲ ਆ ਬਾਈ ਬਿੰਜੋਕੇ ਵਾਲਿਓ?
ਬਹੁਤ ਵਧੀਆ ਬਾਈ, ਠੀਕ ਠਾਕ।
ਵਧੀਆ।
ਹਾਂਜੀ ਹਾਂਜੀ, ਵਧੀਆ ਵੀਰੇ।
ਨਾਂ ਕੀ ਆ ਬਾਈ ਤੇਰਾ?
ਨਾਮ ਮੇਰਾ ਅਫਜ਼ਲ ਆ ਵੀਰੇ।
ਠੀਕ ਆ। ਤੇ ਇਹਨਾਂ ਦੋਨਾਂ ਮੁੰਡਿਆਂ ਨੂੰ ਤਾਂ ਤੁਸੀਂ ਜਾਣਦੇ ਹੋ ਬਾਈ, ਪਹਿਲਾਂ ਵੀ ਆਪਣੇ ਵੀਡੀਓ ਦੇ ਵਿੱਚ ਹੁੰਦੇ ਨੇ। ਤੇ ਇਹ ਬਾਈ ਅੱਜ ਸਪੈਸ਼ਲ ਆਪਣੇ ਲਈ ਆਇਆ ਵੀ ਵੀਡੀਓ ਬਣਾਉਣੀ ਆ ਬੱਕਰੀਆਂ ਦੀ। ਤੇ ਬਾਈ ਦਾ ਹੈਗਾ FAUJI GOAT FARM, ਹਨਾ ਬਾਈ?
ਹਾਂਜੀ ਵੀਰੇ, FAUJI GOAT FARM BINJOKI Kalan.
ਠੀਕ ਆ ਬਾਈ। ਉਹ ਤੁਹਾਡੀਆਂ ਬੱਕਰੀਆਂ ਦਾ ਨਾ ਮੰਨ ਕੇ ਚਲੋ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦੀ ਆ ਨਾ, ਘਰ ਦੇ ਵਿੱਚ ਹੀ ਤੁਹਾਡੇ Bakri ਪੈਦਾ ਹੁੰਦੀ ਆ।
ਹਾਂਜੀ ਹਾਂਜੀ ਵੀਰੇ, ਪੀੜ੍ਹੀ ਦਰ ਪੀੜ੍ਹੀ ਆ ਵੀਰੇ ਆਪਣੇ। ਹਾਂਜੀ।
ਤੇ ਪਰ ਊਂ ਵੀ ਤੁਹਾਨੂੰ ਕਿਵੇਂ ਜ਼ਿਆਦਾ ਸ਼ੌਂਕ ਬੱਕਰੀਆਂ ਦਾ ਹੈਗਾ ਕਿ ਤੁਸੀਂ ਵੀ ਫੌਜ 'ਚ ਹੀ ਉਹ ਕਰਨੀ ਆ?
ਨਾ ਨਾ, ਆਪਾਂ ਸ਼ੌਂਕ ਆ ਵੀਰੇ ਬੱਕਰੀਆਂ ਦਾ ਪੂਰਾ ਆਪਾਂ ਨੂੰ।
ਅੱਛਾ, ਤੇ ਫਿਰ ਫੌਜ ਕਿੰਨੀ ਕਿਵੇਂ ਧਿਆਨ ਗਿਆ ਵੀ ਫੌਜ 'ਚ ਹੀ ਦੇਖ ਲਈਏ ਭਰਤੀ?
ਹਾਂ, ਨੌਕਰੀ ਦੇ ਨਾਲ ਨਾਲ ਬੱਕਰੀਆਂ। ਭਰਤੀ ਦੇਖ ਲਈ ਵੀਰੇ, ਦੋ ਬ੍ਰਦਰ ਦੀ, ਫਿਰ ਇੱਕ ਇਦਾਂ ਬੱਕਰੀਆਂ ਚ ਹੋ ਗਿਆ ਤੇ ਫਿਰ ਮੈਂ ਭਰਤੀ ਹੋ ਗਿਆ।
ਅੱਛਾ, ਤੁਸੀਂ ਭਰਤੀ ਹੋ ਗਏ ਜੀ।
ਹਾਂਜੀ ਹਾਂਜੀ।
ਉਹ ਬੱਕਰੀਆਂ ਦਾ ਸ਼ੌਂਕ ਤਾਂ ਹੈਗਾ ਨਾ?
ਹਾਂ, ਬਹੁਤ ਸ਼ੌਂਕ ਆ ਵੀਰੇ ਆਪਾਂ ਨੂੰ।
ਮਹਾ ਕਈ ਵਾਰੀ ਐਂ ਹੁੰਦਾ ਵੀ ਬੱਕਰੀਆਂ ਦਾ ਸ਼ੌਂਕ ਨਹੀਂ ਵੀ ਜਾਂ ਨੌਕਰੀ ਕਰ ਲਈਏ।
ਨਹੀਂ ਨਹੀਂ ਵੀਰੇ, ਆਪਾਂ ਨੂੰ ਬੱਕਰੀਆਂ ਦਾ ਪੂਰਾ ਸ਼ੌਂਕ ਆ ਤੇ ਨੌਕਰੀ ਵੀ ਕਰਦੇ ਆ ਆਪਣੀ।
ਅੱਛਾ, ਨੌਕਰੀ ਵੀ ਕਰਦੇ ਹੋ, ਕੰਮ ਬਾਈ ਦਾ ਵਧੀਆ।
ਹਾਂਜੀ।
ਤੇ ਫਿਰ ਫੌਜ 'ਚ ਹੁਣ ਕਿੱਥੇ ਡਿਊਟੀ?
ਡਿਊਟੀ ਕਸ਼ਮੀਰ ਆ ਵੀਰੇ।
ਅੱਛਾ, ਕਸ਼ਮੀਰ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਫੌਜ 'ਚ?
8 ਸਾਲ ਹੋ ਗਏ ਵੀਰੇ।
8 ਸਾਲ ਹੋ ਗਏ।
ਹਾਂਜੀ।
ਠੀਕ ਆ। ਤੇ ਹੁਣ ਬੱਕਰੀਆਂ ਦੇਖੀਏ ਫਿਰ ਤੇਰੀਆਂ।
ਹਾਂਜੀ ਵੀਰੇ, ਦਿਖਾਓ।
ਲੈ ਆਹ Bakri ਬਾਰੇ ਦੱਸ ਦੇ ਡਿਟੇਲ ਬਾਈ ਸਾਰੀ Bakri ਦੀ।
ਛੇ ਦੰਦ Bakri ਆ ਬਾਈ ਇਹ, ਪਹਿਲੇ ਸੂਏ ਸੂਈ ਆ।
ਹਾਂ, ਠੀਕ ਆ, ਪਹਿਲੇ ਸੂਏ ਸੂਈ ਆ।
ਹਾਂਜੀ।
ਕੀ ਬੱਚੇ ਕਿੰਨੇ ਦਿੱਤੇ ਆ?
ਦੋ ਬੱਚੇ ਦਿੱਤੇ ਬਾਈ, ਪੱਠ ਬੱਕਰੇ ਨੇ, ਮੇਲ ਔਰ ਫੀਮੇਲ।
ਪੱਠ ਬੱਕਰਾ।
ਹਾਂਜੀ।
ਠੀਕ ਆ। ਇੱਥੇ ਲੈ ਕੇ ਆਏ ਹੋ ਕਿ ਘਰੇ ਨੇ?
ਨਹੀਂ, ਬੱਚੇ ਘਰੇ ਨੇ ਵੀਰੇ।
ਬੱਚੇ ਘਰੇ ਨੇ। ਤੇ Bakri ਦੇਖ, ਹਾਈਟ ਕਿੰਨੀ ਹੋਊ ਬਾਈ?
40 40 ਪਲੱਸ ਹਾਈਟ ਵੀਰੇ ਇਹਦੀ।
40 ਪਲੱਸ ਹਾਈਟ ਆ।
ਹਾਂਜੀ।
ਫਿਰ ਜਦੋਂ ਫੌਜ 'ਚ ਛੁੱਟੀ ਆਉਂਦੇ ਹੋ, ਫਿਰ ਇੱਥੇ ਸਮਾਉਂਦੇ ਹੋ ਬੱਕਰੀਆਂ ਪੂਰੀਆਂ ਇਹਨਾਂ ਨਾਲ?
ਹਾਂਜੀ ਹਾਂਜੀ ਵੀਰੇ, ਪੂਰੀ ਆਪਾਂ ਕੇਅਰ ਕਰਦੇ ਨੇ ਜਦੋਂ ਆਉਣੇ ਆ ਛੁੱਟੀ।
ਚਾਰ ਲਾਏ ਨੇ ਨਾਲ ਇਹਨਾਂ ਦੇ?
ਹਾਂ, ਨਾਲ ਚਲੇ ਜਾਂਦੇ ਹਾਂ, ਚਾਰ ਦੇ ਆਹੀ ਬ੍ਰਦਰ ਲਣਦਾਰੀ ਚਾਰਦੇ ਨੇ, ਉਹ ਨਾਲ ਚਲੇ ਜਾਈਦਾ।
ਠੀਕ ਆ, ਨਾਲ ਚਲੇ ਜਾਈਦਾ।
ਹਾਂਜੀ।
ਲੈ ਆਹ ਦੂਜੀ Bakri ਦਿਖਾਉਂਦੇ ਆ ਬਾਈ ਹੁਣ। ਇਹ Bakri ਇਹਨਾਂ ਦੀ ਸੂਈ ਹੋਈ ਸੀ ਤੇ ਅੱਜ ਉਹ ਵੇਚਣ ਖਾਤਰ ਤਾਂ ਹੀ ਲਿਆਂਦੀਆਂ ਕੋਈ?
ਨਹੀਂ ਨਹੀਂ ਵੀਰੇ, ਵੇਚਣ ਦਾ ਆਪਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ।
ਵੇਚਣ ਦਾ ਸ਼ੌਂਕ ਨਹੀਂ ਹੈਗਾ।
ਨਾ ਨਾ।
ਠੀਕ ਆ। ਤੇ ਆਹ Bakri ਦੇਖੋ ਬਾਈ, ਇਹ ਕਿੰਨੇ ਦੰਦ ਆ?
ਇਹ ਅੱਠ ਦੰਦ ਆ, ਹਜੇ ਸੂਆ ਨਹੀਂ ਦਿੱਤਾ ਇਹਨੇ।
ਅੱਠ।
ਨਾ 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 ਵੀਰੇ।
ਸੂਆ ਦਿੱਤਾ ਨਹੀਂ? ਕ੍ਰਾਸ ਹੀ ਨਹੀਂ ਕਰਾਈ ਕਿਉਂ ਵੀ?
ਨਾ, ਕ੍ਰਾਸ ਨਹੀਂ ਕਰਾਈ ਹੈਗੀ ਇਹ।
ਕਿਉਂ?
ਹੁਣ ਕਰਾਵਾਂ ਕ੍ਰਾਸ ਇਹਨੂੰ, ਬਿਮਾਰ ਹੋ ਗਈ ਸੀ ਬਾਈ ਪਹਿਲਾਂ ਇਹ।
ਅੱਛਾ, ਬਿਮਾਰ ਹੋ ਗਈ ਸੀਗੀ।
ਹਾਂ।
ਠੀਕ ਹੈ। ਉਹ ਕਿੰਨੇ ਸੂਏ ਲੈ ਲੈਂਦੇ ਹੋ ਫਿਰ ਇੱਕ Bakri ਚੋਂ ਬਾਈ?
ਸੂਏ ਤਾਂ ਵੀਰੇ ਇੱਦਾਂ ਵੀ ਪਸ਼ੂ ਠੀਕ ਰਹੇ, ਤੰਦਰੁਸਤ ਰਹੇ, ਸੂਏ ਤਾਂ 10 ਵੀ ਦੇ ਜਾਂਦਾ।
ਹਾਂ, ਠੀਕ ਆ।
ਜੇ ਕੋਈ ਬਿਮਾਰੀ ਹੋ ਜਾਏ ਫਿਰ ਉਹਦੇ ਨਾਲ ਕਰਨ ਕਈ ਵਾਰ 2-4 ਸੂਏ, 2 ਸੂਏ, 3 ਸੂਏ ਪਸ਼ੂ ਹੋ ਜਾਂਦਾ। ਨਹੀਂ ਸੂਏ ਤਾਂ ਪਸ਼ੂ ਖੜਾ ਰਹੇ 10 ਸੂਏ, 12 ਸੂਏ ਆਰਾਮ ਨਾਲ ਲਾ ਜਾਂਦਾ।
ਆਰਾਮ ਨਾਲ ਲੈ ਲੈਂਦੇ ਹੋ।
ਹਾਂ।
ਤੇ ਬੱਕਰੀਆਂ ਇਹਨਾਂ ਨਾਲ ਵੀ ਚੰਗੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਵੀ ਬਿੰਜੋਕੇ ਵਾਲੇ ਨੇ ਨਾ ਬਾਈ।
ਆਹ ਦੇਖੋ ਵੀਰੇ, ਦੋ ਦੰਦ ਪੱਠ ਹੈ ਇਹ। ਆਪ ਘਰ ਦੀ ਪੱਠ ਹੈ ਆਪਣੇ ਲੋਹੇ ਬਰੀਡਰ ਦੀ।
ਅੱਛਾ, ਠੀਕ ਹੈ। ਇਹ ਘਰ ਦੀ ਪੱਠ ਆ।
ਹਾਂ।
ਇਹ ਕੰਨ ਕੁੰਨ ਵਧੀਆ ਨੇ ਨਾ ਬਾਈ, ਮੂੰਹ ਸਿਰ ਸਾਰਾ ਕੁਝ। ਉਹ ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਫਿਰ ਅੱਜ ਉਰੇ?
ਉਰੇ ਬਾਈ 20 22 ਪਸ਼ੂ ਲੈ ਕੇ ਆਏ ਆਪਾਂ।
30 ਬਾਈ ਕੋ ਘਰੇ ਨੇ?
ਹਾਂ, ਬਾਕੀ ਘਰੇ ਨੇ ਵੀਰੇ।
ਬਾਕੀ ਘਰੇ ਨੇ।
ਹਾਈਟ ਕਿੰਨੀ ਕਿੰਨੀ ਕਾ ਇਹਨਾਂ ਦੀ?
ਇਹਦਾ 37 38 ਹਾਈਟ ਆ ਵੀਰੇ ਦੀ ਤਾਂ।
37 38 ਹਜੇ ਹੋਰ ਕਰੂਗੀ?
ਹਾਂ ਕਰੂ ਵੀਰੇ, ਇਹ ਦੋ ਦੰਦ ਹੀ ਆ।
ਕਿੰਨੇ ਦੰਦਾਂ ਤੱਕ ਕਰੀ ਜਾਂਦੀ ਆ ਇਹ?
8 ਦੰਦ ਤੱਕ ਕਰੀ ਜਾਂਦੀ ਆ ਵੀਰੇ ਹਾਈਟ ਦਾ।
ਕਰੀ ਜਾਂਦੀ ਆ।
ਹਾਂ
ਜਦੋਂ ਕ੍ਰਾਸ ਕਰਾ ਦਿੰਦੇ ਆ ਫਿਰ ਖੜ ਜਾਂਦੀ ਆ ਹਾਈਟ ਕਿ?
ਨਾ ਨਾ, ਹਾਈਟ ਦਾ ਕੋਈ ਹੋ ਨਹੀਂ ਹੈਗਾ ਕ੍ਰਾਸ ਤੇ ਵੀਰੇ, ਉਹਦਾ ਕ੍ਰਾਸ ਤੱਕ ਹਾਈਟ ਤਾਂ ਕਰੀ ਜਾਣੀ ਉਹਨੇ।
ਅੱਛਾ, ਕਰੀ ਜਾਣੀ 8 ਦੰਦਾਂ ਤੱਕ ਕਰੀ ਜਾਣੀ ਹੈ।
ਹਾਂਜੀ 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 ਹਾਂਜੀ।
ਠੀਕ ਆ। ਆਹ ਬੱਕਰੀਆਂ ਦੇਖ ਸਕਦੇ ਹੋ, ਦੋਨੇ ਭੈਣਾਂ ਨੇ।
ਆਹ ਭੈਣਾਂ ਨੇ ਵੀਰੇ ਦੋਨੇ। ਹਾਂ, ਇਹਨੇ ਸੂਆ ਦੇਤਾ, ਆਹ ਹਜੇ ਕ੍ਰਾਸ ਕਰਾਈ ਹੋਈ ਆਪਣੀ।
ਇਹ ਕਰਾਈ ਹੋਈ ਆ ਕ੍ਰਾਸ, ਇਹਨੇ ਸੂਆ ਦੇਤਾ।
ਹਾਂ, ਇਹਨੇ ਦੇਤਾ ਵੀਰੇ ਸੂਆ।
ਕਿੰਨੇ ਬੱਚੇ ਦਿੱਤੇ ਨੇ?
ਦੋ ਬੱਚੇ ਦਿੱਤੇ ਵੀਰੇ ਨੇ।
ਦੁੱਧ ਨੂੰ ਕਿਵੇਂ ਆ ਬਾਈ?
ਦੁੱਧ ਨੂੰ ਬਹੁਤ ਵਧੀਆ ਵੀਰੇ।
ਵਧੀਆ ਹੈਗੀ ਆ।
ਹਾਂ ਨਾ, ਇਹ ਕ੍ਰਾਸ ਕਰਾਈ ਹੋਈ ਆ ਵੀਰੇ, ਹੁਣ ਗੱਭਣ ਇਹ।
ਇਹ ਤੋਂ ਸੂਆ ਲੈਤਾ ਨਹੀਂ ਹਜੇ? ਅੱਛਾ, ਕਰਾਈ ਹੋਈ ਆ। ਕਿਹੜੇ ਬੱਕਰੇ ਤੋਂ?
ਆਹ ਲੋਹੇ ਤੋਂ ਕਰਾਈ ਹੋਈ ਆ ਵੀਰੇ ਤੋਂ।
ਇਹ ਤੋਂ ਹੀ ਲੋਹੇ ਤੋਂ?
ਹਾਂ,
ਆ ਲੋਹੇ ਬੱਕਰੇ ਤੋਂ ਕਰਾਈ ਹੋਈ ਆ ਬਈ ਕ੍ਰਾਸ। ਇਹਦੀ ਕੀ ਡਿਟੇਲ ਆ ਲੋਹੇ ਬੱਚੇ ਦੀ?
6 ਦੰਦ ਆ ਜੀ।
6 ਦੰਦ ਆ ਹਜੇ।
ਇਹ ਛੇ ਦੰਦ ਤੇ ਆ ਵੀਰੇ।
ਠੀਕ ਹੈ। ਇਹ ਬਾਈ ਕਿੰਨੇ ਦੰਦਾਂ ਤੇ ਕ੍ਰਾਸਿੰਗ ਕਰਨ ਲੱਗ ਜਾਂਦਾ ਬੱਕਰਾ?
ਉਹ ਤਾਂ ਵੀਰੇ ਆਪਣੀ ਮਰਜ਼ੀ ਆ, ਸਾਲ ਸਵਾ ਸਾਲ ਦਾ ਬੱਕਰਾ ਕ੍ਰਾਸ ਕਰਨ ਲੱਗ ਜਾਂਦਾ।
ਖੀਰਾ ਖੀਰਾ ਕਰਨ ਲੱਗ ਜਾਂਦਾ ਜੇ ਖੀਰਾ ਹੋਵੇ ਬੱਚਾ?
ਖੀਰਾ ਕਰਤਾ ਹੁੰਦਾ ਪਰ ਕਰਾਉਂਦੇ ਨਹੀਂ ਹੈਗੇ ਵੀਰੇ ਆਪਾਂ ਖੀਰੇ ਤੋਂ।
ਕਰਾਉਂਦੇ ਨਹੀਂ ਹੈਗੇ।
ਹਾਂ,
ਠੀਕ ਆ। ਉਹ ਰਿਜ਼ਲਟ ਬਾਈ ਕਿੰਨੇ ਦੰਦਾਂ ਤੇ ਵਧੀਆ ਦੇਣ ਲੱਗਦਾ ਬੱਕਰਾ ਫਿਰ?
ਰਿਜ਼ਲਟ ਤਾਂ ਵੀਰੇ ਕੋਈ ਮਤਲਬ ਇਦਾਂ ਹੁੰਦਾ, ਨਵਾਂ ਬੱਚਾ ਵਧੀਆ ਰਿਜ਼ਲਟ ਦਿੰਦਾ, ਕੋਈ ਮਤਲਬ ਬੁੱਢਾ ਹੋ ਕੇ ਵਧੀਆ ਰਿਜ਼ਲਟ ਆਉਂਦਾ, ਜਿਵੇਂ ਪੂਰੇ ਦੰਦਾਂ ਦੇ ਹੋ ਗਏ ਇਦਾਂ।
ਅੱਛਾ, ਠੀਕ ਆ। ਇਹਦੀ ਕੀ ਡਿਟੇਲ ਆ ਬੱਕਰੇ ਦੀ, ਕਿੰਨੀ ਹਾਈਟ ਇਹਦੀ?
ਹਾਈਟ ਬਾਈ 44 ਪਲੱਸ ਹੈ ਇਹਦੀ ਹਾਈਟ।
ਠੀਕ ਆ।
ਹਾਂ,
ਤੇ ਕੰਨਾਂ ਦੀ ਲੈਂਥ ਵੀ ਕਿਹੋ ਜਿਹੇ ਰੰਗ ਦੇ ਬੱਚੇ ਪਾਉਂਦਾ ਬਾਈ ਜ਼ਿਆਦਾ ਇਹ?
ਬੱਚੇ ਕਾਲੇ ਔਰ ਲੋਹੇ ਪਾਉਂਦਾ ਵੀਰੇ।
ਕਾਲੇ ਤੇ ਲੋਹੇ।
ਹਾਂ
ਡੱਬੇ ਤਾਂ ਨਹੀਂ ਆਉਂਦੇ ਜਿਵੇਂ ਤੁਹਾਡੇ ਲਈ ਡੱਬੀਆਂ ਬੱਕਰੀਆਂ ਵੀ ਨੇ ਵਿੱਚ?
ਨਾ, ਵਿੱਚ ਆ ਜਾਂਦੇ ਨੇ ਵੀਰੇ ਡੱਬੇ ਵੀ, ਕੋਈ ਬੱਕਰੀਆਂ ਦੇ ਲੈ ਜਾਂਦੇ ਨੇ ਕਈ ਬੱਚੇ ਨਾ।
ਡੱਬੇ ਵੀ ਆ ਜਾਂਦੇ ਆ। ਠੀਕ ਆ। ਲੈ ਬਾਈ ਇਹਨੂੰ ਕਰ ਦੇ ਸਾਈਡ ਤੇ, ਤੇ ਆਹ ਬੱਕਰੀਆਂ ਹੋਰ ਦਿਖਾਉਂਦੇ ਆ ਬਾਈ ਤੁਹਾਨੂੰ ਇਹਨਾਂ ਲਵੋ। ਆਹ ਦੇਖੋ, ਆਹ ਜਿਵੇਂ ਕਾਲੀ ਪੱਠ ਲੰਘ ਗਈ ਹੈ ਨਾ, ਆਹ ਲੋਹੀ ਡੱਬੀ ਆ ਇਹ।
ਹਾਂ ਵੀਰੇ, ਲੋਹੇ ਡੱਬੀ ਆ ਗਈ ਇਹ।
ਠੀਕ ਆ। ਇਹਦੀ ਕੀ ਡਿਟੇਲ ਆ ਬਾਈ? ਸੂਈ ਹੋਈ ਆ ਇਹ ਕਿ ਸੂਣਾ ਇਹਨੇ?
ਇਹ 8 ਸੂਣਾ ਵੀਰੇ, ਹੁਣ ਤਿਆਰ ਆ ਸੂਣੇ ਨੂੰ ਇਹ।
ਤਿਆਰ ਆ।
ਹਾਂ,
ਠੀਕ ਆ। ਕਿਹੜੀ ਰੁੱਤ 'ਚ ਜ਼ਿਆਦਾ ਸੂਆ ਲੈਂਦੇ ਹੋ ਤੁਸੀਂ?
ਕੱਤੇ ਸੂਆ ਲੈਣਾ ਵੀਰੇ, ਬਾਕੀ ਜਾਂ ਲੋਹੜੀ ਵੇਲੇ ਸੂਆ ਲੈਣੇ ਆਪਾਂ, ਬਾਕੀ ਵਿੱਚ ਬੱਕਰੇ ਰਹਿੰਦੇ ਨੇ, ਕ੍ਰਾਸ ਹੋ ਜਾਂਦੀਆਂ ਨੇ।
ਠੀਕ ਆ। ਹਾਂ,
ਹਾਂ, ਇਦਾਂ ਮਤਲਬ ਜਿਵੇਂ ਹੁਣ ਇਹਨੇ ਆ ਹੁਣ ਸੂਣਾ।
ਵੀ ਚੱਲੀ ਜਾਂਦਾ ਕੰਮ।
ਹਾਂ, ਚੱਲੀ ਜਾਂਦਾ ਵੀਰੇ ਆਪਣਾ ਦਾ।
ਵੀ ਹੁਣ ਜਿਵੇਂ ਦੁੱਧ ਦਾ ਸੀਜ਼ਨ ਆ ਹਨਾ, ਤਾਂ ਬੱਕਰੀਆਂ ਵਾਲਿਆਂ ਖਾਤਰ ਆਹੀ ਸੀਜ਼ਨ ਹੁੰਦਾ ਜਦੋਂ ਕਣਕ ਜੀ ਪੱਕਦੀ ਹੁੰਦੀ ਆ।
ਨਾ ਹਾਂ ਵੀਰੇ, ਆਪਾਂ ਨੂੰ ਦੁੱਧ ਦੇ ਸੀਜ਼ਨ ਦਾ ਨਹੀਂ ਹੁੰਦਾ ਵੀਰੇ, ਆਪਾਂ ਨੂੰ ਤਾਂ ਬਸ ਬੱਚਿਆਂ ਤੱਕ ਹੁੰਦਾ।
ਬੱਚਿਆਂ ਤੱਕ ਹੁੰਦਾ।
ਹਾਂ ਹਾਂ, ਬੱਚੇ ਪੀਂਦੇ ਨੇ ਵੀਰੇ ਦੁੱਧ।
ਅੱਛਾ, ਫਿਰ ਦੁੱਧ ਬੱਚਿਆਂ ਨੂੰ ਪਿਆ ਦਿੰਦੇ ਹੋ? ਠੀਕ ਆ। ਐ ਨੀ ਵੀ ਡਾਇਰੀ ਤੇ ਪਾਇਆ ਹੁੰਦੇ ਹੋ?
ਨਾ ਨਾ, ਡੈਰੀ ਡੂਰੀ ਵਾਲਾ ਆਪਾਂ ਨੂੰ ਕੋਈ ਸ਼ੌਂਕ ਨਹੀਂ।
ਕਿਤੇ ਵੀ ਨਹੀਂ ਪਾਇਆ?
ਨਾ, ਪਾ ਦਿੰਦੇ ਜਦੋਂ ਹੁੰਦਾ ਵੀਰੇ, ਬਸ ਬੱਚੇ ਬੁੱਚੇ।
ਜਦੋਂ ਹੁੰਦਾ ਉਦੋਂ ਪਾ ਦਿੰਦੇ ਹੋ
ਹਾਂ, ਨਹੀਂ ਮਤਲਬ ਇੱਕਾਂ ਕੋਈ ਸਪੈਸ਼ਲ ਨਹੀਂ ਵੀ ਆਪਣੇ ਦੁੱਧ ਤੇ ਲਾਉਣੀਆਂ ਨੇ।
ਵੀ ਦੁੱਧ ਤੇ ਲਾਉਣੇ ਨੇ।
ਹਾਂ,
ਠੀਕ ਆ। ਉਹ ਦੁੱਧ ਕਿੰਨਾ ਦੇ ਦਿੰਦੀ ਆ ਇੱਕ ਬੱਕਰੀ?
ਦੁੱਧ ਸੇਵਾ ਦੇ ਸਿਰ ਤੇ ਵੀਰੇ ਦੁੱਧ ਦਾ।
ਸੇਵਾ ਦੇ ਸਿਰ ਤੇ ਦੇ ਦਿੰਦੀ ਆ 2-2.5 ਲੀਟਰ?
ਹਾਂ ਹਾਂ, 2-2.5 ਲੀਟਰ ਦੇ ਦਿੰਦੀ ਆ ਵੀਰੇ, 4 ਲੀਟਰ ਬਾਹਰ ਦੇ ਚਰੇ ਤੇ ਦੇਈ ਜਾਂਦੀ ਆ ਆਰਾਮ ਨਾਲ। ਕੋਈ ਸਪੈਸ਼ਲ ਆਪਾਂ ਸਾਂਭ ਕਰਾਂਗੇ ਪਸ਼ੂ ਦੀ, 5 ਲੀਟਰ ਤੱਕ ਵੀ ਦੇ ਦਿੰਦੀਆਂ ਨੇ।
ਦੇ ਦਿੰਦੀਆਂ ਨੇ।
ਹਾਂ,
ਇਹ ਸਾਂਭ ਕਰਾਂਗੇ। ਠੀਕ ਆ। ਦੇਖੋ ਬਾਈ ਲੋਹੀ ਡੱਬੀ ਬੱਕਰੀ, ਇਹ ਸੂਣ ਵਾਲੀ ਆ। ਕਿੰਨੇ ਕੁ ਬੱਚੇ ਦੇ ਦਿੰਦੀ ਆ ਇਹ? ਦੋ ਦੇ ਦਿੰਦੀ ਆ?
ਦੋ ਦੇ ਦਿੰਦੀ ਆ ਵੀਰੇ।
ਤਿੰਨ ਵੀ ਦਿੱਤੇ ਹੋਣਗੇ ਕਿਸੇ ਵਾਰੀ?
ਹਾਂ, ਤਿੰਨ ਵੀ ਦੇ ਦਿੰਦੀਆਂ ਨੇ ਵੀਰੇ, ਬਾਕੀ ਕੁਦਰਤ ਆ, ਇੱਕ ਵੀ ਦੇ ਦਿੰਦੀ ਆ, ਦੋ ਵੀ ਦੇ ਦਿੰਦੀਆਂ ਨੇ।
ਬਾਕੀ ਕੁਦਰਤ ਆ। ਹੈਂ, ਠੀਕ ਆ। ਲੈ ਬਾਈ ਘਰ ਦੇ ਸਾਈਡ ਤੇ ਆ ਦੂਜੀ ਬੱਕਰੀ ਲਿਆ, ਇਹ ਵੀ ਲੋਹੀ ਡੱਬੀ।
ਆਹ ਲੋਹੀ ਡੱਬੀ ਆ ਗਈ ਵੀਰੇ, ਇਹਦੀ ਪਹਿਲਾਂ ਹੀ ਵੀਡੀਓ ਬਣੀ ਹੋਈ ਆ ਆਪਣੇ ਚੈਨਲ ਤੇ।
ਹਾਂ, ਪਹਿਲਾਂ ਵੀ ਬਣੀ ਹੋਈ ਇਹਨਾਂ ਦੀ।
ਹਾਂ,
ਤੇ ਇਹਦੀ ਹਾਈਟ ਕਿੰਨੀ ਆ?
ਇਹ ਵੀ ਗੱਭਣਾ, ਇਹਦੀ ਹਾਈਟ 37 ਇੰਚ ਹੋਣੀ ਵੀਰੇ। ਹਾਂ, ਹੁਣ ਨਾ ਨਾ, ਗੱਭਣਾ ਵੀਰੇ ਹੁਣ ਇਹ।
ਸੂਈ ਹੋਈ ਆ ਹੁਣ ਇਹ? ਗੱਭਣਾ, ਠੀਕ ਆ।
ਹਾਂ,
ਸੂਣ ਤੋਂ ਬਾਅਦ ਕਿੰਨੇ ਟਾਈਮ ਬਾਅਦ ਗੱਭਣ ਕਰਾ ਦਿੰਦੇ ਹੋ ਬੱਕਰੀ?
4 ਕੁ ਮਹੀਨਿਆਂ ਬਾਅਦ ਗੱਭਣ ਕਰਾ ਦੇਣੇ ਵੀਰੇ ਆਪਾਂ ਤਾਂ।
4 ਕੁ ਮਹੀਨਿਆਂ ਬਾਅਦ ਹੀ?
ਹਾਂ,
4 ਕੁ ਮਹੀਨਿਆਂ ਬਾਅਦ ਹੀ ਕਰਾ ਦਿੰਦੇ ਹੋ ਬਈ। ਜ਼ਿਆਦਾ ਟਾਈਮ ਤੁਸੀਂ ਉਹ ਨਹੀਂ ਕਰਦੇ, ਗੈਪ ਨਹੀਂ ਪਾਉਂਦੇ ਵਿੱਚ?
ਨਾ ਨਾ, ਗੈਪ ਨਹੀਂ ਵੀਰੇ ਆਪਾਂ ਤਾਂ।
ਮਹਾ ਕਈ ਵਾਰੀ ਇੱਕ ਇੱਕ ਸਾਲ ਲੰਘਾ ਦਿੰਦੇ ਆ ਸੂਏ ਦਾ।
ਨਾ ਨਾ, ਸਾਲ ਦਾ ਕੋਈ ਉਹ ਨਹੀਂ ਵੀਰੇ, ਆਪਾਂ ਦਾ ਬੱਚਿਆਂ ਦਾ ਕੋਈ ਹੁੰਦਾ।
ਬੱਚਿਆਂ ਤੱਕ ਹੀ ਹੁੰਦਾ ਵੀ ਬੱਚੇ ਜਿੰਨੇ ਹੋਣਗੇ ਵਧੀਆ।
ਹਾਂ, ਬਸ।
ਠੀਕ ਆ। ਤੇ ਆਹ ਕਿਹੜੇ ਰੰਗ ਦੀ ਬੱਕਰੀ ਆ ਬਾਈ? ਭੂਰੇ ਦੀ?
ਇਹ ਭੂਰੀ ਕਹਿੰਦੇ ਨੇ ਵੀਰੇ ਆਪਾਂ।
ਭੂਰੀ ਕਹਿ ਦਿੰਦੇ ਆ। ਇਹ ਘਰ ਦੀਆਂ ਨੇ ਬਾਈ ਸਾਰੀਆਂ?
ਘਰ ਦੀਆਂ ਨੇ ਵੀਰੇ।
ਠੀਕ ਆ। ਇਹਦੀ ਕੀ ਡਿਟੇਲ ਆ, ਕਿੰਨੀ ਹਾਈਟ ਆ ਬਾਈ?
41 ਇੰਚ ਹਾਈਟ ਆ ਵੀਰੇ ਇਹਦੀ, ਪੂਰੇ ਦੰਦਾਂ ਤੇ, 8 ਦੰਦ ਤੇ।
ਠੀਕ ਆ, ਪੂਰੇ ਦੰਦ ਆ ਤੇ ਦੁੱਧ ਪੱਖੋਂ ਦਾ ਚੰਗੀ ਨੇ ਇਹਨਾਂ ਦੀਆਂ ਬੱਕਰੀਆਂ।
ਹਾਂ,
ਤੇ ਹੁਣ ਕਦੋਂ ਸੂਣਾ ਇਹਨੇ?
ਹੁਣ ਗੱਭਣਾ ਵੀਰੇ ਇਹ।
ਅੱਛਾ, ਸੂਣਾ ਕਦੋਂ ਆ?
ਹਾਂ, ਮਹੀਨਾ ਸਾਰਾ ਲੈ ਜੂ ਇਹ ਸੂਣ ਨੂੰ ਵੀਰੇ।
ਮਹੀਨਾ ਸਾਰਾ ਲੈ ਜੂਗੀ।
ਹਾਂ,
ਠੀਕ ਆ, ਲਓ ਵੀ ਮਹੀਨਾ ਸਾਰਾ ਲੈ ਜੂ। ਬੱਕਰੀਆਂ ਇੱਧਰ ਹੋਰ ਵੀ ਖੜੀਆਂ ਨੇ ਚੰਗੀਆਂ। ਆਹ ਕੀ ਪਾਇਆ ਹੋਇਆ ਹੁਣ ਇਹਨਾਂ ਨੂੰ?
ਇਹਨਾਂ ਨੂੰ ਬਰਸੀਨ ਪਾਇਆ ਹੋਇਆ ਵੀਰੇ ਟੋਕਾ ਕਰਕੇ।
ਬਰਸੀਨ। ਤੇ ਆਹ ਪਹਿਲਾਂ ਪਾਇਆ ਹੋਇਆ ਸੀਗਾ ਆਹ ਗਵਾਰਾ?
ਹਾਂ, ਪਹਿਲਾਂ ਨੀਰਾ ਪਾਇਆ ਉਹਦੇ ਕੁਮਾਰੇ ਦਾ।
ਗਵਾਰੇ ਦਾ ਨੀਰਾ ਪਹਿਲਾਂ ਪਾਇਆ ਹੋਇਆ ਸੀ। ਫਿਰ ਇਹ ਬਰਸੀਨ ਕਿਵੇਂ ਐਂ ਵੱਢ ਕੇ ਪਾ ਦਿੰਦੇ ਉਹਦੀ?
ਨਾ, ਟੋਕਾ ਕਰਕੇ ਵੀਰੇ।
ਟੋਕਾ ਕਰਕੇ ਵੀ।
ਹਾਂ, ਔਕੜ ਫਿਰ ਖਰਾਬ ਵੱਧ ਕਰਦੀਆਂ ਨੇ ਜੇ ਔਕੜ ਸਾਬਤਾ ਪਾਈਏ ਨਾ, ਇੱਕ ਟੋਕਾ ਕਰਕੇ ਖਾ ਲੈਂਦੀਆਂ ਨੇ ਵਧੀਆ, ਖੁੱਲੀਆਂ 'ਚ ਪਾ ਦਿੰਦੇ ਆ।
ਅੱਛਾ, ਠੀਕ ਆ, ਠੀਕ ਆ। ਤੇ ਹੋਰ ਬੱਕਰਾ ਤਾਂ ਨਹੀਂ ਲੈ ਕੇ ਆਏ ਕੋਈ ਵੱਡਾ?
ਨਾ, ਬੱਕਰਾ ਇੱਕੇ ਲਿਆਂਦਾ ਵੀਰੇ ਲੋਹਾ ਹੀ।
ਇੱਕ ਹੀ ਲੈ ਕੇ ਆਏ ਹੋ ਹੈਂ।
ਹਾਂ
ਕੋਈ ਛੋਟੀਆਂ ਪੱਠਾਂ ਲੈ ਕੇ ਆਏ ਹੋ ਬਈ ਨਾਲ?
ਹਾਂ,
ਦਿਖਾਈ ਬਈ ਪੱਠਾਂ, ਕਿੰਨੇ ਕਿੰਨੇ ਟਾਈਮ ਦੀਆਂ ਨੇ ਇਹ?
ਇਹ ਪਹਿਲੀ ਵਾਰ ਲਿਆਂਦੇ ਨੇ ਬਾਈ ਆਪਾਂ ਮੇਲੇ ਤੇ ਇਹ ਨਾ ਕਾਲੀਆਂ ਜਿਹੜੀਆਂ।
ਠੀਕ ਆ, ਠੀਕ ਆ।
ਹਾਂ,
ਪਹਿਲੀ ਵਾਰੀ ਲੈ ਕੇ ਆਏ ਨੇ ਬਈ ਪੱਠਾਂ। ਇਹ ਇੱਕ ਗੱਭਣ ਕਰਾਈਆਂ ਨਹੀਂ ਹਜੇ, ਕ੍ਰਾਸ ਨਹੀਂ ਕਰਾਈਆਂ?
ਆਹ ਕਰਾਈ ਹੋਈ ਆ ਵੀਰੇ ਹੁਣ ਕ੍ਰਾਸ ਇਹ।
ਆਹ ਕਰਾਤੀ।
ਹਾਂ, ਇਹ 8 ਦੰਦ ਹੋ ਗਈ ਵੀਰੇ ਤਾਂ।
ਕਿੰਨੇ ਦੰਦ ਹੋ ਗਈ ਇਹ? 8 ਦੰਦ ਹੋ ਗਈ। ਠੀਕ ਆ। ਆਹ ਵੀ ਪੱਠਾ ਪਹਿਲੀ ਵਾਰ ਆਈਆਂ ਨੇ ਪੱਠਾਂ ਬਈ।
ਹਾਂ, ਇਹ ਪਹਿਲੀ ਵਾਰ ਆਈਆਂ ਨੇ ਮੇਲੇ ਦੇ ਵੀਰੇ।
ਇਹ ਤਾਂ ਨਹੀਂ ਕ੍ਰਾਸ ਕਰਾਈ ਕਿ ਇਹ ਵੀ ਕਰਾਤੀ?
ਇਹ ਵੀ ਕਰਾਈ ਹੋਈ ਆ ਵੀਰੇ ਕ੍ਰਾਸ ਹੁਣ।
ਕ੍ਰਾਸ ਕਰਾਈਆਂ ਹੋਈਆਂ ਨੇ ਸਾਰੀਆਂ।
ਹਾਂ,
ਠੀਕ ਹੈ। ਪਹਿਲੇ ਸੂਏ ਕਿੰਨੀ ਹਾਈਟ ਕਰ ਜਾਂਦੇ ਨੇ ਬਈ? ਕਿੰਨੇ ਦੰਦ ਆ ਇਹ?
ਇਹ 6 ਦੰਦ ਆ ਵੀਰੇ।
6 ਦੰਦ ਤੇ ਕਰ ਜਾਂਦੀ ਆ 40?
ਹਾਂ, 40 ਕਰ ਜਾਂਦੀ ਆ ਵੀਰੇ।
40 ਕਰ ਜਾਂਦੀ ਆ। 6 ਦੰਦਾਂ ਤੇ ਆ ਕੇ ਕ੍ਰਾਸ ਕਰਾ ਦਿੰਦੇ ਹੋ ਫਿਰ ਤੁਸੀਂ?
ਹਾਂ, 6 ਦੰਦ ਤੇ ਕ੍ਰਾਸ ਕਰਾ ਦੇਣੇ ਵੀਰੇ ਆਪਾਂ।
ਠੀਕ ਆ, 6 ਦੰਦਾਂ ਤੇ ਬਈ ਕ੍ਰਾਸ ਕਰਾ ਦਿੰਦੇ ਨੇ ਬਾਈ ਇਹ। ਜਾਂ ਕੋਈ ਛੋਟੀ ਪੱਠ 2-3 ਮਹੀਨਿਆਂ ਦੀ ਲੈ ਕੇ ਆਏ ਹੋ?
ਛੋਟੀ ਦਿਖਾਣਾ ਕਾਲੀ, ਉਹ ਲਿਆ ਕਾਲੀ ਜੀ ਫੜ ਕੇ,
2-3 ਮਹੀਨੇ ਵਾਲੀ ਪੱਠ ਦਿਖਾਉਂਦੇ ਬਈ ਇਹਨਾਂ ਕੋਲੋਂ ਤੁਹਾਨੂੰ। ਰਿਕਾਰਡ ਚੰਗੇ ਰਿਕਾਰਡ ਦੀਆਂ ਨੇ ਦੁੱਧ ਪੱਖੋਂ ਵੀ, ਬਾਕੀ ਬੱਚੇ ਵੀ ਵਧੀਆ ਇਹਨਾਂ ਦੇ ਸੇਲ ਹੁੰਦੇ ਆ।
ਆ ਵੀ ਲਿਆ ਫੜ ਕੇ, ਦੋਨੇ ਲਿਆ।
ਫਿਰ ਬੱਚਾ ਕਿੰਨੇ ਕੁ ਦਾ ਸੇਲ ਕਰ ਦਿੰਦੇ ਹੋ ਜੇ ਕੋਈ ਮੰਗੇ ਬਾਈ?
ਬੱਚਾ ਦਾ ਵੀਰੇ ਕੁਆਲਿਟੀ ਤੇ ਡਿਪੈਂਡ ਕਰਦਾ।
ਕੁਆਲਿਟੀ ਤੇ।
ਹਾਂ,
ਜਿਵੇਂ ਆਹ ਪੱਠਾ
ਇਹਦਾ ਆਪਾਂ ਸੇਲ ਨਹੀਂ ਕਰਦੇ ਵੀਰੇ, ਘਰ ਵਾਸਤੇ ਰੱਖੇ ਹੋਏ ਨੇ।
ਇਹਦਾ ਘਰ ਵਾਸਤੇ ਨੇ ਹੈ।
ਹਾਂ,
ਠੀਕ ਆ। ਕਿੰਨੇ ਕਿੰਨੇ ਟਾਈਮ ਦੀਆਂ ਨੇ ਦੋਨੇ ਇਹ?
ਇਹ 4-4 5-5 ਮਹੀਨਿਆਂ ਦੀਆਂ ਪੱਠਾਂ ਵੀਰੇ।
4-4 5-5 ਮਹੀਨਿਆਂ ਦੀਆਂ ਨੇ।
ਹਾਂ
ਠੀਕ ਆ ਬਾਈ। ਤੇ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਕੰਨਾਂ ਕੁੰਨਾਂ ਦੀ। ਬਾਕੀ ਕਿਹੜੀ ਬੱਕਰੀਆਂ ਦੇ ਨੇ ਇੱਥੇ? ਹੈਗੀ ਬੱਕਰੀ ਉਹ ਦਿਖਾਈ ਬਈ, ਜਿਹੜੀਆਂ ਇਹ ਧੀਆਂ ਨੇ।
ਹਾਂ ਵੀਰੇ, ਹੈਗੀ ਬੱਕਰੀ, ਲਿਆਈ ਫੜ ਕੇ।
ਦੋਨੇ ਇੱਕ ਦੀਆਂ ਨੇ ਕਿ ਅਲੱਗ-ਅਲੱਗ ਨੇ?
ਅਲੱਗ-ਅਲੱਗ ਨੇ ਵੀਰੇ ਇਹ।
ਅਲੱਗ-ਅਲੱਗ ਨੇ। ਠੀਕ ਆ।
ਹਾਂ,
ਆਹ ਬੱਕਰੀ ਦੀਆਂ ਨੇ,
ਆ ਗਈ ਵੀਰੇ ਇਹਦੀ ਪੱਠ ਹੈ ਇਹ।
ਆਹ ਇਹਦੀ ਪੱਠਾ ਹੈ। ਦੇਖੋ ਬਾਈ, ਮਾਵਾਂ ਧੀਆਂ ਨੇ ਇਹ। ਇਹ ਬਾਈ ਕੋਈ ਐ ਹੁੰਦਾਗਾ ਜਿਵੇਂ ਕਾਲੀ ਬੱਕਰੀ ਕ੍ਰਾਸ ਕਰਾਤੀ ਲੋਹੇ ਤੋਂ, ਤਾਂ ਉਹਨੇ ਕੋਈ ਡੱਬੀ ਪੱਠ ਦੇਤੀ ਜਾਂ ਲੋਹਾ ਬੱਚਾ ਦੇਤਾ,
ਹਾਂਜੀ ਵੀਰੇ, ਦੇ ਜਾਂਦੇ ਨੇ ਵੀਰੇ। ਕੋਈ ਪਸੋਕੜ ਤੇ ਚਲੀ ਜਾਂਦੀ ਹੈ ਜਿਵੇਂ ਬੱਕਰੀ, ਕੋਈ ਮਾਂ ਡੱਬੀ ਹੋਵੇ ਜਾਂ ਨਾਨੀ ਡੱਬੀ ਹੋਵੇ, ਉਹ ਪਸੋਕੜ ਤੇ ਲੈ ਜਾਂਦੇ ਨੇ ਬੱਚੇ, ਡੱਬੇ ਵੀ ਆ ਜਾਂਦੇ ਨੇ।
ਐਂ ਲੈ ਜਾਂਦੀਆਂ ਨੇ। ਠੀਕ ਆ।
ਹਾਂ
ਲੈ ਬਾਈ, ਇਹ ਸੀ ਇਹਨਾਂ ਦੀਆਂ ਬੱਕਰੀਆਂ ਤੇ ਬਾਕੀ ਕੁਛ ਦਿਖਾਤੀਆਂ, ਕੁਛ ਰਹਿ ਵੀ ਗਈਆਂ, ਕਿਉਂ ਹੁਣ ਇਹਨਾਂ ਦਾ ਕੱਖ ਖਾਣ ਦਾ ਟਾਈਮ ਆ ਹਨਾ ਬਾਈ।
ਹਾਂ ਵੀਰੇ, ਹੁਣ ਲੱਗੇ ਹੋਏ ਨੇ ਹਰੇ ਤੇ।
ਤੇ ਹੋਰ ਕੋਈ ਗੱਲਬਾਤ ਐਂਡ ਤੇ?
ਹੋਰ ਬਹੁਤ ਵਧੀਆ ਵੀਰੇ, ਆਪਾਂ ਕਹਿੰਦੇ ਸਾਰੇ ਭਾਈ ਸ਼ੌਂਕ ਕਰੋ ਆਪਣਾ, ਵਧੀਆ ਵਧੀਆ ਬਰੀਡ ਲਓ, ਜੇ ਉਹ ਵੀ ਲੈਣੀ ਆ ਆਪਾਂ ਨੇ 5 ਦੀ ਜਗ੍ਹਾ 2 ਰੱਖ ਲਓ, ਪਰ ਵਧੀਆ ਰੱਖ ਲਓ।
ਹਾਂ, ਹੂੰ, ਠੀਕ ਹੈ।
ਹਾਂਜੀ
ਵੀ ਜੇ ਵਧੀਆ ਬਰੀਡ ਹੋਊਗੀ ਤਾਂ ਪੈਸੇ ਵੀ ਵਧੀਆ ਵੱਟੇ ਜਾਣਗੇ ਨਾ।
ਹਾਂ, ਚੰਗੀ ਨੂੰ ਵੀ ਪਾਉਣਾ ਵੀਰੇ, ਮਾੜੇ ਨੂੰ ਪਾਉਣਾ, ਖਰਚਾ ਤਾਂ ਹੋਣਾ ਹੀ ਹੈ। ਆਪਾਂ ਚੰਗੀ ਨੂੰ ਕਰਾਂ ਖਰਚਾ ਚੰਗਾ ਹੀ ਆ।
ਹੂੰ ਹੂੰ। ਉਹ ਬਈ ਐਂ ਦੱਸੋ, ਜਿਵੇਂ ਤੁਹਾਡੇ ਲਵੇ ਕਿੰਨੀਆਂ ਕੁ ਬੱਕਰੀਆਂ ਨੇ ਘਰੇ?
ਬੱਕਰੇ ਹੈਗੇ ਵੀਰੇ 50 ਕੁ ਨਗ ਹੈਗੇ ਆਪਣੇ ਲਵੇ।
50 ਕੁ ਨੇ। ਫਿਰ ਕਿੰਨਾ ਖਰਚਾ ਆ ਜਾਂਦਾ ਮਹੀਨੇ 'ਚ ਸਾਂਭਣ ਦਾ?
ਹਾਂ, ਖਰਚਾ ਤਾਂ ਵੀਰੇ ਕਦੇ ਗਿਣਿਆ ਮਿਣਿਆ ਨਹੀਂ ਹੈਗਾ ਆਪਾਂ ਨੇ ਨਾ, ਇਹਨਾਂ ਦੇ ਖਰਚੇ ਨਹੀਂ ਗਿਣੇ ਜਾਂਦੇ ਫਿਰ ਜੇ ਰੱਖਣੀਆਂ ਨੇ।
ਕਿਤੇ ਨਹੀਂ ਗਿਣਿਆ ਮਿਣਿਆ? ਅੱਛਾ, ਠੀਕ ਆ। ਆ ਕਈ ਵਾਰੀ ਹਿਸਾਬ ਕਿਤਾਬ ਲਾਉਂਦਾ ਹੁੰਦਾ ਬੰਦਾ ਵੀ ਇੰਨੇ ਦਾ ਖਾ ਗਈਆਂ, ਇੰਨੇ ਬਚਾ ਗਈਆਂ।
ਨਾ ਨਾ ਵੀਰੇ, ਆਪਾਂ ਨਹੀਂ ਕਦੇ ਲਾਇਆ ਹਿਸਾਬ ਕਿਤਾਬ ਬਸ।
ਐ ਲਾਇਆ ਨਹੀਂ ਐ।
ਨਾ ਨਾ, ਖੁੱਲ੍ਹਾ ਹੀ ਆ ਬਸ।
ਠੀਕ, ਖੁੱਲੀ ਚੱਲਦਾ ਫਿਰ ਕੰਮ।
ਹਾਂ,
ਠੀਕ ਹੈ। ਲੈ ਬਈ, ਧੰਨਵਾਦ ਤੁਹਾਡਾ ਬਿੰਜੋਕੇ ਵਾਲਿਓ, ਜਿਹੜੀਆਂ ਸਾਨੂੰ ਬੱਕਰੀਆਂ ਦਿਖਾਈਆਂ ਤੇ ਗੱਲਬਾਤ ਦੱਸਿਓ ਬਈ ਵੀਡੀਓ ਦੇ ਵਿੱਚ ਕਿਵੇਂ ਲੱਗੀ, ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਧੰਨਵਾਦ ਵੀਰ ਜੀ,
ਠੀਕ ਆ ਬਈ, ਧੰਨਵਾਦ।
ਧੰਨਵਾਦ ਵੀਰੇ।